ਸਤਿ ਸ਼੍ਰੀ ਅਕਾਲ ਜੀ। SKB Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸ਼ਾਮ ਦਾ ਸਮਾਂ ਸੀ, ਹਵਾ ਵਿੱਚ ਗੁਲਾਬ ਦੀ ਖੁਸ਼ਬੂ ਤੈਰ ਰਹੀ ਸੀ ਤੇ ਘਰ ਦੇ ਅੰਦਰ ਸਜਾਵਟ ਦੇ ਰੰਗ ਛਿੜੇ ਹੋਏ ਸਨ। ਮਨਪ੍ਰੀਤ ਲਾਲ ਜੋੜੇ ਵਿੱਚ ਸਜੀ ਚੁੱਪਚਾਪ ਬੈਠੀ ਸੀ। ਉਸ ਦੀ ਅੱਖਾਂ ਵਿੱਚ ਸਿਰਫ਼ ਚਿੰਤਾ ਨਹੀਂ ਸੀ, ਇੱਕ ਅਜਿਹਾ ਡਰ ਵੀ ਸੀ। ਇੱਕ ਅਣਜਾਣ ਜ਼ਿੰਦਗੀ ਦੀ ਸ਼ੁਰੂਆਤ ਦਾ ਡਰ। ਦਰਵਾਜ਼ਾ ਖੁੱਲ੍ਹਿਆ, ਰਾਜ ਅੰਦਰ ਆਇਆ। ਸਫ਼ੈਦ ਕੁੜਤੇ ਤੇ ਸੋਨੇ ਦੇ ਦੁਪੱਟੇ ਵਿੱਚ ਗੰਭੀਰ ਚਿਹਰੇ ਨਾਲ। ਦੋਵਾਂ ਦੀਆਂ ਅੱਖਾਂ ਮਿਲੀਆਂ, ਪਰ ਬੋਲ ਕੋਈ ਨਹੀਂ ਬੋਲੇ। ਉਹ ਕੁਝ ਪਲ ਸਦੀਆਂ ਵਰਗੇ ਲੱਗੇ। "ਤੈਨੂੰ ਡਰ ਲੱਗ ਰਿਹਾ ਹੈ?" ਰਾਜ ਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਮਨਪ੍ਰੀਤ ਨੇ ਸਿਰ ਥੱਲੇ ਕੀਤਾ, "ਹਾਂ, ਥੋੜ੍ਹਾ।" ਰਾਜ ਨੇ ਇੱਕ ਡੂੰਘਾ ਸਾਹ ਲਿਆ ਤੇ ਕਿਹਾ, "ਡਰੋ ਨਾ, ਮੈਂ ਵੀ ਇਹ ਵਿਆਹ ਸਮਝਣ ਲਈ ਕੀਤਾ ਹੈ, ਜਿੱਤਣ ਲਈ ਨਹੀਂ।" ਉਸ ਪਲ ਮਨਪ੍ਰੀਤ ਦੇ ਦਿਲ ਵਿੱਚ ਇੱਕ ਅਜਿਹਾ ਸਕੂਨ ਉਤਰਾ, ਜਿਸ ਦਾ ਅਹਿਸਾਸ ਉਸ ਨੇ ਕਦੇ ਨਹੀਂ ਕੀਤਾ ਸੀ। ਸੁਹਾਗ ਦੀ ਰਾਤ ਹੁਣ ਸਿਰਫ਼ ਰਸਮ ਨਹੀਂ ਰਹੀ ਸੀ। ਇਹ ਦੋ ਅਜਨਬੀਆਂ ਦੇ ਦਿਲਾਂ ਵਿੱਚ ਨਰਮੀ ਦੀ ਪਹਿਲੀ ਲਹਿਰ ਸੀ। ਵਿਆਹ ਨੂੰ 3 ਦਿਨ ਹੋ ਚੁੱਕੇ ਸਨ। ਘਰ ਵਿੱਚ ਹਰੇਕ ਸ਼ਖ਼ਸ ਖੁਸ਼ ਸੀ, ਪਰ ਮਨਪ੍ਰੀਤ ਦੇ ਦਿਲ ਵਿੱਚ ਅਜੇ ਵੀ ਅਜਨਬੀਪਨ ਦਾ ਸਾਇਆ ਸੀ। ਉਹ ਰਾਜ ਨਾਲ ਗੱਲ ਤਾਂ ਕਰਦੀ ਸੀ, ਪਰ ਦਿਲ ਦੀ ਗੱਲ ਕਦੇ ਬਾਹਰ ਨਹੀਂ ਆਉਂਦੀ ਸੀ। ਰਾਜ ਹਰ ਵੇਲੇ ਕੋਸ਼ਿਸ਼ ਕਰਦਾ ਕਿ ਮਨਪ੍ਰੀਤ ਖੁਸ਼ ਰਹੇ। ਕਦੇ ਉਸ ਲਈ ਚਾਹ ਬਣਾਉਂਦਾ, ਕਦੇ ਕਿਤਾਬਾਂ ਲਿਆਉਂਦਾ। ਪਰ ਜਦ ਵੀ ਉਹ ਨੇੜੇ ਆਉਂਦਾ, ਮਨਪ੍ਰੀਤ ਦੇ ਚਿਹਰੇ 'ਤੇ ਇੱਕ ਹੌਲਾ ਜਿਹਾ ਡਰ ਦਿਖਾਈ ਦੇ ਜਾਂਦਾ। ਇੱਕ ਸ਼ਾਮ ਬਾਰਿਸ਼ ਹੋ ਰਹੀ ਸੀ। ਰਾਜ ਛੱਤ 'ਤੇ ਖੜ੍ਹਾ ਬੂੰਦਾਂ ਨੂੰ ਹੱਥਾਂ ਨਾਲ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਮਨਪ੍ਰੀਤ ਨੇ ਵੀ ਹੌਲੀ-ਹੌਲੀ ਦਰਵਾਜ਼ੇ ਤੋਂ ਝਾਤ ਮਾਰੀ। ਉਸ ਦੀ ਮੁਸਕਰਾਹਟ ਪਹਿਲੀ ਵਾਰ ਉਸ ਨੂੰ ਚੰਗੀ ਲੱਗੀ। ਰਾਜ ਨੇ ਉਸ ਨੂੰ ਦੇਖ ਲਿਆ। "ਆ ਜਾ, ਬਾਰਿਸ਼ ਦਾ ਮਜ਼ਾ ਲੈ, ਡਰਦੀ ਕਿਉਂ ਏਂ?" ਮਨਪ੍ਰੀਤ ਹੌਲੀ ਜਿਹੀ ਹੱਸ ਪਈ। "ਮੈਂ ਬਿਮਾਰ ਹੋ ਜਾਵਾਂਗੀ।" ਰਾਜ ਨੇ ਹੱਸਦੇ ਹੋਏ ਕਿਹਾ। "ਤਾਂ ਮੈਂ ਕਸ਼ਮੀਰ ਦੀ ਚਾਹ ਪਿਲਾਵਾਂਗਾ।" ਦੋਵਾਂ ਦੀ ਹਾਸੀ ਛੱਤ 'ਤੇ ਬਾਰਿਸ਼ ਦੀ ਆਵਾਜ਼ ਨਾਲ ਰਲ ਗਈ। ਉਹ ਪਲ ਸ਼ਾਇਦ ਛੋਟਾ ਸੀ, ਪਰ ਉਸ ਨੇ ਦੋ ਦਿਲਾਂ ਵਿਚਲੀ ਦੂਰੀ ਨੂੰ ਕੁਝ ਘੱਟ ਕਰ ਦਾ ਮਾਹੌਲ ਬਦਲਣ ਲੱਗ ਪਿਆ। ਰਾਜ ਹੁਣ ਮਨਪ੍ਰੀਤ ਨਾਲ ਹਰ ਗੱਲ ਬਹੁਤ ਪਿਆਰ ਨਾਲ ਕਰਦਾ ਸੀ। ਨਾ ਜ਼ਬਰ, ਨਾ ਗੁੱਸਾ, ਸਿਰਫ਼ ਇੱਜ਼ਤ। ਇਹੀ ਗੱਲ ਮਨਪ੍ਰੀਤ ਦੇ ਦਿਲ ਨੂੰ ਹੌਲੀ-ਹੌਲੀ ਛੂਹ ਰਹੀ ਸੀ। ਇੱਕ ਦਿਨ ਰਾਜ ਸ਼ਾਮ ਨੂੰ ਘਰ ਆਇਆ, ਹੱਥ ਵਿੱਚ ਛੋਟਾ ਜਿਹਾ ਤੋਹਫ਼ਾ ਸੀ। "ਇਹ ਤੇਰੇ ਲਈ," ਉਸ ਨੇ ਕਿਹਾ। ਮਨਪ੍ਰੀਤ ਨੇ ਹੌਲੀ ਜਿਹੀ ਹੈਰਾਨੀ ਨਾਲ ਪੁੱਛਿਆ, "ਕਿਸ ਲਈ?" ਰਾਜ ਨੇ ਹੱਸਦੇ ਹੋਏ ਕਿਹਾ, "ਬਿਨਾਂ ਕਿਸੇ ਕਾਰਨ ਦੇ। ਕਈ ਵਾਰ ਕਿਸੇ ਨੂੰ ਖੁਸ਼ ਦੇਖਣਾ ਵੀ ਤੋਹਫ਼ਾ ਹੁੰਦਾ ਹੈ।" ਬਕਸਾ ਖੋਲ੍ਹਿਆ, ਅੰਦਰ ਇੱਕ ਛੋਟੀ ਜਿਹੀ ਚਾਂਦੀ ਦੀ ਚੂੜੀ ਸੀ, ਸਧਾਰਨ, ਪਰ ਬਹੁਤ ਖੂਬਸੂਰਤ। ਮਨਪ੍ਰੀਤ ਦੇ ਚਿਹਰੇ 'ਤੇ ਪਹਿਲੀ ਵਾਰ ਖੁਸ਼ੀ ਦੀ ਅਸਲੀ ਚਮਕ ਆਈ। ਉਸ ਰਾਤ ਮਨਪ੍ਰੀਤ ਖਿੜਕੀ ਕੋਲ ਬੈਠੀ ਚੰਦ ਨੂੰ ਦੇਖ ਰਹੀ ਸੀ। ਉਸ ਦੇ ਮਨ ਵਿੱਚ ਇੱਕ ਸਵਾਲ ਉੱਠਿਆ, ਕੀ ਇਹ ਹੀ ਉਹ ਪਿਆਰ ਹੈ ਜਿਸ ਬਾਰੇ ਕਹਾਣੀਆਂ ਵਿੱਚ ਪੜ੍ਹਿਆ ਸੀ, ਜੋ ਰਸਮਾਂ ਤੋਂ ਨਹੀਂ, ਸਮਝ ਤੋਂ ਜੰਮਦਾ ਹੈ।" ਰਾਜ ਚੁੱਪਚਾਪ ਉਸ ਦੇ ਕੋਲ ਆ ਬੈਠਿਆ। "ਤੂੰ ਸੋਹਣੀ ਲੱਗਦੀ ਏਂ ਜਦ ਹੱਸਦੀ ਏਂ," ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ। ਮਨਪ੍ਰੀਤ ਦੇ ਗੱਲ੍ਹ ਲਾਲ ਹੋ ਗਏ, ਪਰ ਇਸ ਵਾਰੀ ਉਸ ਨੇ ਨਜ਼ਰ ਨਹੀਂ ਝੁਕਾਈ। ਉਹ ਪਲ ਦੋਵਾਂ ਦੇ ਦਿਲਾਂ ਵਿੱਚ ਇੱਕ ਨਵੀਂ ਗੂੰਜ ਛੱਡ ਗਿਆ। ਪਿਆਰ ਦੀ ਗੂੰਜ। ਸਵੇਰ ਦੀ ਧੁੱਪ ਖਿੜਕੀਆਂ ਰਾਹੀਂ ਕਮਰੇ ਵਿੱਚ ਪੈ ਰਹੀ ਸੀ। ਰਾਜ ਨਾਸ਼ਤਾ ਬਣਾਉਂਦਾ ਹੋਇਆ ਗੀਤ ਗੁਣਗੁਣਾ ਰਿਹਾ ਸੀ। ਮਨਪ੍ਰੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਅੱਜ ਤੂੰ ਬਹੁਤ ਖੁਸ਼ ਲੱਗ ਰਿਹਾ ਹੈਂ।" ਰਾਜ ਨੇ ਮੁਸਕਰਾ ਕੇ ਕਿਹਾ, "ਤੂੰ ਨਾਲ ਹੈਂ, ਖੁਸ਼ ਕਿਵੇਂ ਨਾ ਹੋਵਾਂ?" ਪਰ ਕਿਸਮਤ ਨੂੰ ਸ਼ਾਇਦ ਇਹ ਖੁਸ਼ੀ ਪਸੰਦ ਨਹੀਂ ਸੀ। ਦੁਪਹਿਰ ਤੱਕ ਇੱਕ ਖ਼ਬਰ ਆਈ, ਰਾਜ ਦਾ ਪੁਰਾਣਾ ਦੋਸਤ ਗੁਰਪ੍ਰੀਤ, ਉਸ ਨੇ ਉਸ ਨਾਲ ਕਈ ਸਾਲ ਪਹਿਲਾਂ ਧੋਖਾ ਕੀਤਾ ਸੀ, ਹੁਣ ਉਸ ਦੀ ਦੁਕਾਨ 'ਤੇ ਹੱਕ ਜਤਾਉਣ ਆ ਗਿਆ ਸੀ। ਗੱਲਬਾਤ ਤਣਾਅ ਵਿੱਚ ਬਦਲ ਗਈ। ਮਨਪ੍ਰੀਤ ਨੇ ਪਹਿਲੀ ਵਾਰ ਰਾਜ ਦਾ ਗੁੱਸਾ ਵੇਖਿਆ। ਉਸ ਦੇ ਚਿਹਰੇ 'ਤੇ ਸ਼ਾਂਤੀ ਦੀ ਥਾਂ ਅੱਗ ਸੀ। ਉਹ ਚੁੱਪਚਾਪ ਉਸ ਦੇ ਕੋਲ ਆਈ, ਉਸ ਦਾ ਹੱਥ ਫੜਿਆ, ਕਿਹਾ, "ਗੁੱਸਾ ਛੱਡ ਦੇ ਰਾਜ। ਜਿਸ ਨੇ ਧੋਖਾ ਦਿੱਤਾ, ਉਹ ਆਪਣੀ ਨੀਅਤ ਹਾਰ ਗਿਆ। ਤੂੰ ਆਪਣੀ ਇਮਾਨਦਾਰੀ ਨਾ ਹਾਰੀਂ।" ਰਾਜ ਨੇ ਉਸ ਵੱਲ ਵੇਖਿਆ। ਉਸ ਦੀ ਅੱਖਾਂ ਵਿੱਚ ਸ਼ਾਂਤੀ ਸੀ, ਪਿਆਰ ਸੀ। ਉਸ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਤੂੰ ਸਹੀ ਕਹਿੰਦੀ ਏਂ ਮਨਪ੍ਰੀਤ। ਪਹਿਲਾਂ ਮੈਂ ਸੋਚਦਾ ਸੀ ਵਿਆਹ ਜ਼ਿੰਮੇਵਾਰੀ ਹੈ, ਪਰ ਤੂੰ ਸਿਖਾਇਆ ਕਿ ਇਹ ਆਤਮਿਕ ਸ਼ਾਂਤੀ ਵੀ ਹੁੰਦੀ ਹੈ।" ਉਸ ਰਾਤ ਦੋਵੇਂ ਛੱਤ 'ਤੇ ਬੈਠੇ ਚੰਦ ਨੂੰ ਤੱਕ ਰਹੇ ਸਨ। ਬਾਰਿਸ਼ ਦੀਆਂ ਬੂੰਦਾਂ ਜਿਵੇਂ ਉਹਨਾਂ ਦੀ ਗੱਲਬਾਤ ਨਾਲ ਰਲ ਰਹੀਆਂ ਸਨ। ਮਨਪ੍ਰੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਹੁਣ ਡਰ ਨਹੀਂ ਲੱਗਦਾ।" ਰਾਜ ਨੇ ਪੁੱਛਿਆ, "ਕਿਉਂ?" ਉਸ ਨੇ ਮੁਸਕਰਾ ਕੇ ਕਿਹਾ, "ਕਿਉਂਕਿ ਹੁਣ ਤੂੰ ਮੇਰਾ ਘਰ ਹੈਂ।" ਰਾਜ ਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ। ਚੁੱਪੀ ਵਿੱਚ ਦੋ ਦਿਲਾਂ ਦੀ ਧੜਕਣ ਮਿਲ ਗਈ। ਸੁਹਾਗ ਦੇ ਬਾਅਦ ਪਿਆਰ ਦਾ ਅਸਲੀ ਜਨਮ ਹੋਇਆ ਸੀ। ਕੁਝ ਮਹੀਨੇ ਬੀਤ ਗਏ ਸਨ। ਰਾਜ ਤੇ ਮਨਪ੍ਰੀਤ ਦੀ ਜ਼ਿੰਦਗੀ ਹੁਣ ਸੁੱਖ ਤੇ ਸਨੇਹ ਨਾਲ ਭਰ ਗਈ ਸੀ। ਦੋਵੇਂ ਇੱਕ-ਦੂਜੇ ਲਈ ਸਿਰਫ਼ ਜੀਵਨ ਸਾਥੀ ਨਹੀਂ, ਇੱਕ-ਦੂਜੇ ਦਾ ਆਸਰਾ ਬਣ ਗਏ ਸਨ। ਪਰ ਜਿਵੇਂ ਜ਼ਿੰਦਗੀ ਕਦੇ ਸਦਾ ਇੱਕੋ ਰਾਹ ਨਹੀਂ ਚੱਲਦੀ। ਇੱਕ ਦਿਨ ਰਾਜ ਨੂੰ ਸ਼ਹਿਰ ਤੋਂ ਨੌਕਰੀ ਦੀ ਪੇਸ਼ਕਸ਼ ਆਈ। ਵਿਦੇਸ਼ ਜਾਣ ਦਾ ਮੌਕਾ, ਜਿਸ ਦਾ ਉਹ ਕਈ ਸਾਲਾਂ ਤੋਂ ਸੁਪਨਾ ਦੇਖਦਾ ਸੀ। ਪਰ ਇਸ ਮੌਕੇ ਦੀ ਇੱਕ ਸ਼ਰਤ ਸੀ, ਉਸ ਨੂੰ 6 ਮਹੀਨੇ ਲਈ ਇਕੱਲਾ ਜਾਣਾ ਪਵੇਗਾ। ਮਨਪ੍ਰੀਤ ਚੁੱਪ ਰਹੀ। ਉਹ ਚਾਹੁੰਦੀ ਸੀ ਕਿ ਰਾਜ ਆਪਣੇ ਸੁਪਨੇ ਪੂਰੇ ਕਰੇ, ਪਰ ਉਸ ਦਾ ਦਿਲ ਖ਼ਾਮੋਸ਼ੀ ਨਾਲ ਕਹਿ ਰਿਹਾ ਸੀ, "ਉਹ ਮੇਰੇ ਤੋਂ ਬਿਨਾਂ ਕਿਵੇਂ ਰਹੇਗਾ?" ਰਾਜ ਨੇ ਉਸ ਦੀ ਅੱਖਾਂ ਵਿੱਚ ਉਹ ਗੱਲ ਪੜ੍ਹ ਲਈ। "ਜੇ ਤੂੰ ਕਹੇਂ ਤਾਂ ਮੈਂ ਨਹੀਂ ਜਾਂਦਾ।"
ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ। ਮਨਪ੍ਰੀਤ ਨੇ ਅੱਥਰੂ ਪੂੰਝਦੇ ਹੋਏ ਕਿਹਾ, "ਪਿਆਰ ਰੋਕਦਾ ਨਹੀਂ, ਹੌਸਲਾ ਦਿੰਦਾ ਹੈ। ਜਾ ਰਾਜ, ਆਪਣਾ ਸੁਪਨਾ ਪੂਰਾ ਕਰ। ਮੈਂ ਇੱਥੇ ਤੇਰੇ ਵਾਸਤੇ ਦੁਆ ਕਰਾਂਗੀ।" ਰਾਜ ਨੇ ਉਸ ਨੂੰ ਗਲੇ ਲਾ ਲਿਆ। ਉਹ ਗਲੇ ਲੱਗੇ ਰਹੇ, ਜਦ ਤੱਕ ਸ਼ਾਮ ਦਾ ਚਾਨਣ ਹੌਲੀ-ਹੌਲੀ ਅੰਧੇਰੇ ਵਿੱਚ ਗੁੰਮ ਨਾ ਹੋ ਗਿਆ। ਜਾਣ ਤੋਂ ਪਹਿਲਾਂ ਰਾਜ ਨੇ ਮਨਪ੍ਰੀਤ ਦੀ ਕਲਾਈ 'ਤੇ ਉਹੀ ਚਾਂਦੀ ਦੀ ਚੂੜੀ ਹੌਲੀ ਨਾਲ ਛੂਹੀ ਤੇ ਕਿਹਾ, "ਇਹ ਮੇਰੀ ਵਾਪਸੀ ਦਾ ਵਾਅਦਾ ਹੈ।" ਉਹ ਦੋਵੇਂ ਜਾਣਦੇ ਸਨ ਕਿ ਵਿਛੋੜਾ ਅਸਥਾਈ ਹੈ, ਪਰ ਪਿਆਰ? ਉਹ ਸਦੀਵੀ ਹੋ ਚੁੱਕਾ ਸੀ। 6 ਮਹੀਨੇ ਮਨਪ੍ਰੀਤ ਨੇ ਇਹ ਦਿਨ ਗਿਣ-ਗਿਣ ਕੇ ਕੱਟੇ ਸਨ। ਹਰ ਸਵੇਰੇ ਚਾਂਦੀ ਦੀ ਚੂੜੀ ਨੂੰ ਛੂਹ ਕੇ ਉਹ ਰਾਜ ਦੀ ਆਵਾਜ਼ ਮਹਿਸੂਸ ਕਰਦੀ ਸੀ, "ਮੈਂ ਵਾਪਸ ਆਵਾਂਗਾ।" ਘਰ ਦੀਆਂ ਦੀਵਾਰਾਂ ਉਸ ਦੀ ਤਨਹਾਈ ਜਾਣਦੀਆਂ ਸਨ, ਪਰ ਉਸ ਦੇ ਵਿਸ਼ਵਾਸ ਨੇ ਕਦੇ ਹੌਸਲਾ ਨਹੀਂ ਟੁੱਟਣ ਦਿੱਤਾ। ਉਹ ਰੋਜ਼ ਰਾਜ ਲਈ ਦੁਆ ਕਰਦੀ ਤੇ ਉਸ ਦੀ ਹਰ ਚਿੱਠੀ ਨੂੰ ਆਪਣੇ ਦਿਲ ਦੇ ਨੇੜੇ ਰੱਖਦੀ। ਇੱਕ ਸਵੇਰ ਦਰਵਾਜ਼ੇ 'ਤੇ ਖੜਕ ਹੋਇਆ। ਮਨਪ੍ਰੀਤ ਹੌਲੀ-ਹੌਲੀ ਬਾਹਰ ਆਈ। ਦਰਵਾਜ਼ਾ ਖੋਲ੍ਹਿਆ, ਸਾਹਮਣੇ ਰਾਜ ਸੀ। ਚਿਹਰੇ 'ਤੇ ਥਕਾਵਟ ਸੀ, ਪਰ ਅੱਖਾਂ ਵਿੱਚ ਉਹੀ ਮਿੱਠਾ ਚਮਕ। ਮਨਪ੍ਰੀਤ ਨੇ ਪਹਿਲਾਂ ਕੁਝ ਨਹੀਂ ਕਿਹਾ, ਸਿਰਫ਼ ਅੱਖਾਂ ਨਾਲ ਹੀ ਕਿਹਾ, "ਮੈਨੂੰ ਪਤਾ ਸੀ ਤੂੰ ਆਵੇਂਗਾ।" ਰਾਜ ਨੇ ਉਸ ਨੂੰ ਗਲੇ ਲਾਇਆ ਤੇ ਹੌਲੀ ਜਿਹੇ ਸ਼ਬਦ ਕਹੇ, "ਮੇਰੇ ਹਰ ਸੁਪਨੇ ਦੀ ਮੰਜ਼ਿਲ ਤੂੰ ਹੀ ਹੈਂ, ਮਨਪ੍ਰੀਤ।" ਉਹਨਾਂ ਦੇ ਦਰਮਿਆਨ ਦੀ ਚੁੱਪੀ ਵਿੱਚ ਸਾਲਾਂ ਦੀਆਂ ਗੱਲਾਂ ਛੁਪੀਆਂ ਸਨ। ਰਾਜ ਨੇ ਆਪਣੀ ਜੇਬ ਵਿੱਚੋਂ ਛੋਟਾ ਜਿਹਾ ਬਕਸਾ ਕੱਢਿਆ। ਅੰਦਰ ਇੱਕ ਨਵੀਂ ਚੂੜੀ ਸੀ, ਸੋਨੇ ਦੀ, ਚਾਂਦੀ ਵਾਲੀ ਨਾਲ ਮਿਲਦੀ-ਜੁਲਦੀ। "ਹੁਣ ਇਹ ਦੋਵੇਂ ਰਹਿਣ। ਇੱਕ ਮੇਰੇ ਵਾਅਦੇ ਲਈ, ਇੱਕ ਤੇਰੇ ਸਬਰ ਲਈ।" ਮਨਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਹ ਚੂੜੀਆਂ ਦੀ ਖਣਕ ਜਿਵੇਂ ਉਸ ਦੇ ਦਿਲ ਦੀ ਧੜਕਣ ਨਾਲ ਮਿਲ ਗਈ। ਛੱਤ 'ਤੇ ਬੈਠੇ ਬਾਰਿਸ਼ ਦੀਆਂ ਬੂੰਦਾਂ ਮੁੜ ਵਰ੍ਹ ਰਹੀਆਂ ਸਨ, ਬਿਲਕੁਲ ਉਸ ਰਾਤ ਵਾਂਗ ਜਦ ਉਹਨਾਂ ਨੇ ਪਹਿਲੀ ਵਾਰ ਹੱਸਿਆ ਸੀ। ਪਰ ਅੱਜ ਉਹਨਾਂ ਦੀ ਹਾਸੀ ਪੂਰੀ ਸੀ। ਸੁਹਾਗ ਦੇ ਬਾਅਦ ਪਿਆਰ ਆਪਣੀ ਮੰਜ਼ਿਲ 'ਤੇ ਪਹੁੰਚ ਚੁੱਕਾ ਸੀ। ਸਵੇਰੇ ਦਾ ਸੁਹਾਵਾ ਸਮਾਂ ਸੀ। ਘਰ ਦੇ ਆਂਗਣ ਵਿੱਚ ਚੰਬੇ ਦੀਆਂ ਖੁਸ਼ਬੂਆਂ ਫੈਲ ਰਹੀਆਂ ਸਨ। ਰਾਜ ਤੇ ਮਨਪ੍ਰੀਤ ਛੱਤ ਉੱਤੇ ਚਾਹ ਪੀ ਰਹੇ ਸਨ, ਜਿਵੇਂ ਉਹਨਾਂ ਦਾ ਹਰ ਸਵੇਰ ਹੁਣ ਇਸੇ ਤਰ੍ਹਾਂ ਸ਼ੁਰੂ ਹੁੰਦਾ ਹੈ। ਰਾਜ ਨੇ ਮਨਪ੍ਰੀਤ ਵੱਲ ਵੇਖ ਕੇ ਕਿਹਾ, "ਪਤਾ ਏ, ਵਿਦੇਸ਼ ਜਾਣ ਤੋਂ ਪਹਿਲਾਂ ਮੈਂ ਸਿਰਫ਼ ਸੁਪਨੇ ਪਿੱਛੇ ਭੱਜਦਾ ਸੀ। ਪਰ ਹੁਣ ਪਤਾ ਲੱਗਿਆ, ਸੁਪਨਾ ਤਾਂ ਤਦ ਪੂਰਾ ਹੁੰਦਾ ਹੈ ਜਦੋਂ ਕੋਈ ਉਸ ਨੂੰ ਸਾਂਝਾ ਕਰਨ ਵਾਲਾ ਹੋਵੇ।" ਮਨਪ੍ਰੀਤ ਨੇ ਹੌਲੀ ਜਿਹੀ ਹਾਸੀ ਨਾਲ ਕਿਹਾ, "ਤੇ ਮੈਂ ਸੋਚਦੀ ਸੀ ਵਿਆਹ ਸਿਰਫ਼ ਰਿਸ਼ਤਾ ਹੁੰਦਾ।
ਪਰ ਤੂੰ ਸਿਖਾਇਆ ਕਿ ਇਹ ਦਿਲਾਂ ਦਾ ਸਮਝੌਤਾ ਨਹੀਂ, ਇੱਕ ਦੂਜੇ ਦੀ ਰੂਹ ਨੂੰ ਪਛਾਣਨਾ ਹੁੰਦਾ ਹੈ।" ਦੋਵਾਂ ਦੀਆਂ ਅੱਖਾਂ ਮਿਲੀਆਂ। ਸ਼ਾਂਤ ਪਰ ਡੂੰਘੀਆਂ। ਹਵਾ ਨਾਲ ਚਾਹ ਦੀ ਖੁਸ਼ਬੂ ਤੇ ਚੂੜੀਆਂ ਦੀ ਖਣਕ ਜਿਵੇਂ ਉਹਨਾਂ ਦੀ ਜ਼ਿੰਦਗੀ ਦਾ ਸੰਗੀਤ ਬਣ ਗਈ ਹੋਵੇ। ਅਚਾਨਕ ਰਾਜ ਨੇ ਕਿਹਾ, "ਆਉਣ ਵਾਲੇ ਐਤਵਾਰ ਨੂੰ ਮੈਂ ਇੱਕ ਛੋਟੀ ਜਿਹੀ ਕਲਾਸ ਸ਼ੁਰੂ ਕਰ ਰਿਹਾ ਹਾਂ, ਪਿੰਡ ਦੇ ਬੱਚਿਆਂ ਲਈ। ਮੈਂ ਚਾਹੁੰਦਾ ਹਾਂ ਉਹ ਵੀ ਸੁਪਨੇ ਦੇਖਣਾ ਸਿੱਖਣ।" ਮਨਪ੍ਰੀਤ ਦੀਆਂ ਅੱਖਾਂ ਚਮਕ ਗਈਆਂ। "ਮੈਂ ਵੀ ਤੇਰੇ ਨਾਲ ਰਹਾਂਗੀ। ਉਹਨਾਂ ਨੂੰ ਪੜ੍ਹਾਉਣ ਵਿੱਚ ਮੈਨੂੰ ਵੀ ਖੁਸ਼ੀ ਮਿਲੇਗੀ।" ਉਹਨਾਂ ਦੀ ਜ਼ਿੰਦਗੀ ਹੁਣ ਸਿਰਫ਼ ਇੱਕ-ਦੂਜੇ ਲਈ ਨਹੀਂ ਸੀ, ਸਮਾਜ ਲਈ ਵੀ ਬਣ ਗਈ ਸੀ। ਪਿਆਰ ਨੇ ਉਹਨਾਂ ਨੂੰ ਜੋੜਿਆ ਸੀ, ਪਰ ਹੁਣ ਉਹ ਪਿਆਰ ਦੁਨੀਆ ਨਾਲ ਸਾਂਝਾ ਕਰ ਰਹੇ ਸਨ। ਛੱਤ ਉੱਤੇ ਚਾਨਣ ਹੌਲੀ-ਹੌਲੀ ਡੁੱਬ ਰਿਹਾ ਸੀ। ਰਾਜ ਨੇ ਮਨਪ੍ਰੀਤ ਦਾ ਹੱਥ ਫੜਿਆ ਤੇ ਕਿਹਾ, "ਸੁਹਾਗ ਤੋਂ ਬਾਅਦ ਜਿਹੜਾ ਪਿਆਰ ਸ਼ੁਰੂ ਹੋਇਆ ਸੀ, ਹੁਣ ਉਹ ਸਦੀਵੀ ਬਣ ਗਿਆ।" ਮਨਪ੍ਰੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਹਾਂ ਰਾਜ, ਹੁਣ ਹਰ ਦਿਨ ਸਾਡਾ ਸੁਹਾਗ ਦਿਹਾੜਾ ਹੈ।" ਬਾਰਿਸ਼ ਦੀਆਂ ਕੁਝ ਬੂੰਦਾਂ ਉਹਨਾਂ 'ਤੇ ਵਰ੍ਹਨ ਲੱਗੀਆਂ, ਜਿਵੇਂ ਰੱਬ ਨੇ ਆਪਣੇ ਹੱਥਾਂ ਨਾਲ ਉਹਨਾਂ ਦੇ ਪਿਆਰ 'ਤੇ ਅਸੀਸਾਂ ਦੀ ਵਰਖਾ ਕਰ ਦਿੱਤੀ ਹੋਵੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।